ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਸੈਕਿੰਡ ਨੰਬਰ ਤੇ ਆਇਆ ਤੇ ਸੈਕਿੰਡ ਨੰਬਰ ਤੇ ਆਉਣ ਦੇ ਕਾਰਨ ਬੜੇ ਅਕਾਲੀ ਆਪਣੇ ਆਪ ਦੇ ਵਿੱਚ ਬੜੇ ਖੁਸ਼ੀ ਮਨਾ ਰਹੇ ਆ ਤੇ ਬੜਾ ਇਦਾਂ ਦਾ ਫੀਲ ਕਰ ਰਹੇ ਆ ਕਿ ਅਸੀਂ ਮੁਕਾਬਲੇ 'ਚ ਆ ਗਏ ਆ। ਤੇ ਜਿਵੇਂ ਮੈਨੇਜਮੈਂਟ ਸੁਖਬੀਰ ਬਾਦਲ ਨੇ 2012 'ਚ ਕਰਕੇ ਸਰਕਾਰ ਰਿਪੀਟ ਕਰ ਲਈ ਸੀ, ਤੇ ਉਵੇਂ ਹੀ ਮੈਨੇਜਮੈਂਟ ਕਰਕੇ ਇੱਥੇ ਤਰਨਤਾਰਨ ਦੇ ਵਿੱਚ ਉਹਨੇ ਕਾਫੀ ਜ਼ਿਆਦਾ ਅਕਾਲੀ ਦਲ ਨੂੰ ਅਪ ਕਰ ਲਿਆ। ਪਹਿਲਾਂ ਤਾਂ ਆਪਾਂ ਗੱਲ ਕਰੀਏ ਕਿ 2012 ਦੇ ਵਿੱਚ ਰਿਪੀਟ ਹੋਇਆ ਅਕਾਲੀ ਦਲ। ਪਹਿਲਾਂ ਆਪਾਂ ਇਹ ਗੱਲ ਕਰੀਏ, ਰਿਪੀਟ ਹੋਣ ਦੇ ਨਾਲ ਅਕਾਲੀ ਦਲ ਦਾ ਬੇੜਾ ਗਰਕ ਵੀ ਇਸੇ ਕਰਕੇ ਹੈ, ਕਿਉਂਕਿ ਲਗਾਤਾਰ ਜਦੋਂ ਜਿਹੜੀ ਪਾਰਟੀ ਰਿਪੀਟ ਕਰ ਜਾਂਦੀ ਹੈ ਨਾ, ਉਹਦਾ ਫਿਰ ਥੱਲੇ ਬੇਸ ਨਹੀਂ ਰਹਿੰਦਾ, ਉਹ ਧਿਆਨ ਨਹੀਂ ਦਿੰਦੇ ਥੱਲੇ, ਕਿਉਂਕਿ ਉਹਨਾਂ ਨੂੰ ਇਦਾਂ ਫੀਲ ਹੋਣ ਲੱਗ ਜਾਂਦਾ ਕਿ ਲੋਕਾਂ ਦੇ ਵਿੱਚ ਅੱਛੀ ਸਾਡੀ ਪਕੜ ਆ, ਤਾਂ ਹੀ ਦੁਬਾਰਾ ਸਰਕਾਰ ਬਣੀ ਹੈ। ਤੇ ਇਸ ਕਰਕੇ ਉਹ ਥੱਲੇ ਬੇਸ ਹੁੰਦਾ, ਉਹ ਹੌਲੀ ਹੌਲੀ ਡਾਊਨ ਹੋਣ ਲੱਗ ਜਾਂਦਾ, ਕਮਜ਼ੋਰ ਹੋਣ ਲੱਗ ਜਾਂਦਾ। ਤੇ ਜੇ ਆਪਾਂ ਇਹਨੂੰ ਡੀਪਲੀ ਸਟੱਡੀ ਕਰੀਏ ਕਿ 2012 ਦੇ ਵਿੱਚ ਸਰਕਾਰ ਕਿਵੇਂ ਬਣੀ ਅਕਾਲੀ ਦਲ ਦੀ, ਸਭ ਤੋਂ ਵੱਡਾ ਕਾਰਨ ਹੈ ਡਾਕਟਰ ਮਨਮੋਹਨ ਸਿੰਘ। ਉਹਨਾਂ ਨੇ ਸੈਂਟਰ ਸਰਕਾਰ ਤੋਂ ਫੰਡ ਬਹੁਤ ਜ਼ਿਆਦਾ ਦਿੱਤਾ, ਸੜਕਾਂ ਵਗੈਰਾ ਪੰਜਾਬ 'ਚ ਕਾਫੀ ਅੱਛੀਆਂ ਬਣਾਈਆਂ, 108 ਐਂਬੂਲੈਂਸ ਦਿੱਤੀ, ਹੋਰ ਵੀ ਕਾਫੀ ਹਸਪੀਟਲਾਂ ਨੂੰ ਫੰਡ ਦਿੱਤਾ ਤੇ ਉਹ ਸਾਰਾ ਕੁਝ ਇਹਨਾਂ ਦੇ ਖਾਤੇ ਪੈ ਗਿਆ। ਤੇ ਲੋਕ, ਇਹਨਾਂ ਨੇ ਇਸ ਚੀਜ਼ ਦਾ ਪ੍ਰਚਾਰ ਬਹੁਤ ਕੀਤਾ ਕਿ ਅਸੀਂ ਸੜਕਾਂ ਬਣਾਤੀਆਂ, ਇਹ ਕਰਤਾ, ਉਹ ਕਰਤਾ। ਇੱਕ ਤਾਂ ਇਹ ਕਾਰਨ ਹੈ ਜਿਹੜੀ 5-7% ਵੋਟ ਪ੍ਰਭਾਵਿਤ ਹੋ ਜਾਂਦੀ ਇਹਨਾਂ ਚੀਜ਼ਾਂ ਨਾਲ। ਤੇ ਦੂਜੀ ਗੱਲ, ਜੋ ਕੈਪਟਨ ਨੇ ਉਸ ਸਮੇਂ ਇਹਨਾਂ ਨੂੰ ਇਦਾਂ ਫੀਲਿੰਗ ਸੀ ਕਾਂਗਰਸ ਨੂੰ ਕਿ ਕਾਂਗਰਸ ਹੀ ਆ ਰਹੀ ਹੈ, ਕਿਉਂਕਿ ਸਾਰੇ ਸਰਵੇ ਦੱਸ ਰਹੇ ਸੀ ਕਿ ਜਿਵੇਂ ਹਰਿਆਣੇ 'ਚ ਕਾਂਗਰਸ ਦਾ ਦੱਸ ਰਹੇ ਸੀ ਤੇ ਪਰ ਇੱਥੇ ਆ ਗਈ ਬੀਜੇਪੀ, ਉਵੇਂ ਹੀ ਉੱਥੇ ਅਕਾਲੀ ਦਲ ਆ ਗਿਆ। ਉਹਦਾ ਕਾਰਨ ਸੁਖਬੀਰ ਦੀ ਮੈਨੇਜਮੈਂਟ ਨਹੀਂ ਹੈ, ਜੋ ਡਾਕਟਰ ਮਨਮੋਹਨ ਸਿੰਘ ਦਾ ਪੈਸਾ ਇੱਥੇ ਲੱਗਾ ਸੀ, ਇੱਕ ਤਾਂ ਉਹ ਕਾਰਨ ਸੀ, 5% ਵੋਟ ਇਹਦੇ ਨਾਲ ਪ੍ਰਭਾਵਿਤ ਹੋਈ। ਦੂਜਾ ਸਭ ਤੋਂ ਵੱਡਾ ਕਾਰਨ ਸੀ ਕਿ ਕਾਂਗਰਸ ਦੇ ਜੋ ਨਾਰਾਜ਼ 15 ਤੋਂ 20 ਬੰਦੇ ਇਲੈਕਸ਼ਨ ਲੜੇ ਆਜ਼ਾਦ ਤੌਰ ਤੇ, ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ, ਤੇ ਉਹਨਾਂ ਨੇ ਕਾਂਗਰਸ ਦਾ ਵੋਟ ਕੱਟ ਕੇ ਤੇ ਨੁਕਸਾਨ ਕੀਤਾ। ਦੂਜਾ ਸਭ ਤੋਂ ਵੱਡਾ, 5% ਵੋਟ ਨਾਲ ਸਰਕਾਰ ਨਹੀਂ ਬਣਦੀ ਜੋ ਪ੍ਰਭਾਵਿਤ ਹੋਈ ਉਹ ਕੰਮਾਂ ਕਰਕੇ। ਜੋ 60% ਕਾਰਨ ਆ, ਉਹ ਇਹ ਕਾਰਨ ਆ ਕਿ ਕਾਂਗਰਸ ਨੇ ਆਪਣੇ ਜੋ ਬਾਗੀ ਹੋ ਗਏ ਉਸ ਸਮੇਂ, ਉਹਨਾਂ ਨੂੰ ਬਹਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਤੇ ਕਿਉਂਕਿ ਇਹਨਾਂ ਨੂੰ ਇਦਾਂ ਲੱਗਦਾ ਸੀ ਕਿ ਸਰਕਾਰ ਆ ਜਾਣੀ, ਜਿਹਦਾ ਕਰਕੇ ਇਹਦਾ ਫਾਇਦਾ ਸੀ ਉਸ ਸਮੇਂ, ਹੋਰ ਕੋਈ ਪਾਰਟੀ ਨਹੀਂ ਸੀ, ਉਹਦਾ ਫਾਇਦਾ ਅਕਾਲੀ ਦਲ।